ਅਸੀਂ ਟਿੱਕੇ ਲਵਾ ਲਏ, ਲੰਗਰ ਮੁੱਕ ਨਾ ਜਾਏ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅਹ ਕਈ ਦਿਨ ਹੋ ਗਏ ਮੈਂ ਕੋਈ ਵਲੌਗ ਨਹੀਂ ਬਣਾਇਆ ਸੀਗਾ। ਉਹਦਾ ਰੀਜ਼ਨ ਇਹ ਸੀ ਕਿ ਮੈਂ ਥੋੜੀ ਬਿਮਾਰ ਸੀ ਤੇ ਇਸੇ ਦਿਲ ਨਹੀਂ ਕੀਤਾ ਕੈਮਰੇ ਅੱਗੇ ਆਉਣ ਦਾ। ਤੇ ਅੱਜ ਮੈਂ ਠੀਕ ਹਾਂ ਔਰ ਅੱਜ ਮੇਰੀ ਇੱਕ ਦੋਸਤ ਆ, ਉਹਨੇ ਮੰਦਿਰ ਦੇ ਵਿੱਚ ਜਨਮ ਅਸ਼ਟਮੀ ਹੈ ਤਾਂ ਉਹਨੇ ਲੰਗਰ ਕਰਵਾਇਆ। ਅਹ ਉਹ ਮੰਦਿਰ ਸਾਡੇ ਆਪਣੇ ਸ਼ਹਿਰ ਤੋਂ ਥੋੜਾ ਦੂਰ ਹੈ, ਥੋੜਾ ਬਾਹਰ ਹੈ। ਮੈਂ ਅਹ, ਜਾ ਰਹੀ ਹਾਂ ਉੱਥੇ ਅਹ, ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਔਰ ਤੁਹਾਨੂੰ ਦਿਖਾਉਣੇ ਕਿ ਨੀਦਰਲੈਂਡ ਦੇ ਮੰਦਿਰ ਕਿਸ ਤਰ੍ਹਾਂ ਦੇ ਹੈ। ਇੱਥੇ ਵੀ ਕਾਫੀ ਹਿੰਦੂ ਕਮਿਊਨਿਟੀ ਵੀ ਹੈ, ਜਿਹੜੇ ਲੋਕ ਆਪਣੇ ਸਾਰੇ ਤਿਉਹਾਰ ਮਨਾਉਂਦੇ, ਜੋ ਹਿੰਦੂ ਕਮਿਊਨਿਟੀ ਦੇ ਤਿਉਹਾਰ ਹੁੰਦੇ ਸਾਰੇ ਮਨਾਉਂਦੇ ਆ ਔਰ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ, ਕਿਉਂਕਿ ਅਸੀਂ ਸਿੱਖ ਤੇ ਹਿੰਦੂ ਇੱਥੇ ਸਾਰੇ ਇੱਕ ਤਰ੍ਹਾਂ ਮਿਲ ਕੇ ਹੀ ਰਹਿੰਦੇ ਆ। ਜਿਹੜੇ ਹਿੰਦੂ ਲੋਕ ਆ ਉਹ ਗੁਰਦੁਆਰੇ ਆਉਂਦੇ, ਸਾਰੇ ਪ੍ਰੋਗਰਾਮਸ ਅਟੈਂਡ ਕਰਦੇ ਆ ਔਰ ਜੇ ਸਾਡੇ ਕੋਈ ਹਿੰਦੂ ਭੈਣ ਭਾਈ ਆ ਔਰ ਉਹ ਕੋਈ ਪ੍ਰੋਗਰਾਮ ਕਰਾਉਂਦੇ ਔਰ ਬੁਲਾਉਂਦੇ ਤਾਂ ਅਸੀਂ ਵੀ ਜ਼ਰੂਰ ਜਾਂਦੇ ਆ। So give respect, take respect, ਹੈ ਨਾ? ਤੇ ਅਹ, ਮ, ਮਿਲਦੇ ਆ ਮੰਦਿਰ ਚ ਔਰ ਤੁਹਾਨੂੰ ਉੱਥੇ ਦਿਖਾਉਣੇ ਕਿ ਕਿਸ ਤਰ੍ਹਾਂ ਪ੍ਰੋਗਰਾਮ ਹੁੰਦਾ ਹੈ। ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਮੈਂ ਆਪਣੀ ਕਜ਼ਨ, ਜਿਹਨੂੰ ਮੇਰਾ ਬੇਟਾ ਪੰਮੀ ਬਾਈ ਸੱਦਦਾ, ਪੰਮੀ ਬਾਈ ਨੂੰ ਵੀ ਚੁੱਕਣਾ ਤੇ ਰਾਹ 'ਚ ਜਾਂਦਿਆਂ ਜਾਂਦਿਆਂ ਤੁਹਾਨੂੰ ਜੋ ਕੁਝ ਵੀ ਥੋੜਾ ਬਹੁਤ ਅਸੀਂ ਰਾਹ 'ਚ ਗੱਲਬਾਤ ਕਰਾਂਗੇ, ਵਿੱਚ ਵਿੱਚ ਉਹਦੀਆਂ ਝਲਕੀਆਂ ਵੀ ਜ਼ਰੂਰ ਦਿਖਾਵਾਂਗੇ। ਮਿਲਦੇ ਆ ਤੁਹਾਨੂੰ ਥੋੜੀ ਦੇਰ 'ਚ ਪੰਮੀ ਬਾਈ ਦੇ ਨਾਲ। ਹਲੋ ਜੀ, ਚੱਲੇ ਆ ਅਸੀਂ ਮੰਦਰ ਨੂੰ।
At the lights, bear right onto Moweg.
ਮੇਰੀ ਭੈਣ ਨੇ ਪ੍ਰੋਗਰਾਮ ਦੂਜਾ ਕਹਿੰਦੀ ਹੁਣ ਉੱਥੇ ਜਾ ਕੇ ਤਾਂ ਪੂਜਾ ਭਗਤੀ ਵਾਲਾ ਕਰਨਾ ਹੀ ਆ, ਰਾਹ 'ਚ ਗਾਣੇ ਆਪਾਂ ਹੋਰ ਸੁਣ ਲਈਏ। ਮੈਂ ਕਿਹਾ ਠੀਕ ਹੈ, ਲਾਓ ਜੋ ਲਾਉਣਾ, ਆਪਾਂ ਨੂੰ ਸਭ ਮਨਜ਼ੂਰ ਹੈ। ਲੋ ਜੀ, ਅਸੀਂ ਪਹੁੰਚ ਗਏ ਆ ਮੰਦਿਰ ਦੇ ਕੋਲ, ਗੱਡੀ ਪਾਰਕ ਕਰਤੀ ਆ। ਗਾਣਿਆਂ ਦਾ ਪ੍ਰੋਗਰਾਮ ਬਹੁਤ ਵਧੀਆ ਚੱਲਿਆ ਰਾਹ ਦੇ ਵਿੱਚ, ਬਹੁਤ ਮਜ਼ਾ ਆਇਆ। ਤੇ ਹੁਣ ਜਾ ਕੇ ਆਪਾਂ ਸੁਣਦੇ ਆ ਭੇਟਾ ਭਜਨ ਕੀਰਤਨ ਸੁਣਦੇ ਆ ਭੇਟਾਂ ਮਾਤਾ ਦੀਆਂ ਅੱਜ।
ਭਜਨ ਕੀਰਤਨ।
ਓਕੇ, ਮਿਲਦੇ ਆ ਮੰਦਿਰ ਚ, ਬਾਏ। ਪਾਦੁਕਾ ਉਹ ਪਈ ਆ ਉਹਦੇ ਕਾਰਨਰ ਤੇ, ਉਹਦੇ ਅੱਛਾ ਜੇ ਰੱਖਣੀਆਂ ਚੱਕ ਕੇ ਆਪਣੀਆਂ ਦੇ ਨਾਲ ਲਾ ਦੇ, ਨਹੀਂ ਤਾਂ ਰਹਿਣ ਦੇ ਪਏ ਆ। ਹਾਂ, ਚਰਨ ਪਾਦੁਕਾ। ਚਲੋ ਕਿੱਦਾਂ ਹੁਣ ਇੱਧਰ ਪਹਿਲਾਂ ਮਿਲ ਲਈਏ ਨੀਲਮ ਨੂੰ, ਕਿਉਂਕਿ ਉਹਨੂੰ ਸ਼ਕਲ ਦਿਖਾਉਣੀ ਬਹੁਤ ਜ਼ਰੂਰੀ ਹੈ। ਠੀਕ ਹੈ, ਆ ਜਾਓ ਪਹਿਲਾਂ। ਇਹ ਹੈਗਾ ਲੰਗਰ ਹਾਲ ਮੰਦਿਰ ਦਾ ਜੀ। ਆ ਲਓ ਜੀ, ਅਸੀਂ ਅੰਦਰ ਪਹੁੰਚ ਗਏ ਹਾਂ ਮੰਦਿਰ ਦੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਹੈ ਅੰਦਰ, ਕੀ ਹੁੰਦਾ ਇੱਥੇ, ਅੱਜ ਪ੍ਰੋਗਰਾਮ ਕੀ ਹੈਗਾ। ਨਹੀਂ ਜੀ, ਲੈ ਲੈ ਜਿਹੜੇ ਪਾਸੇ ਲੈਣੀ ਆ। ਅੱਛਾ ਅੱਛਾ, ਕਹਿੰਦੀ ਤੇਰੇ ਸਾਹਮਣੇ ਪੁਜਾਰੀ ਹੁੰਦੀ ਖੜਾ। ਪੰਮੀ ਪੰਮੀ।
रहा नहीं जाता।
ना देखे कोई पहचान ले, सब जान ले, पहचान ले, फिर आकर गले लगाएंगे। राधे राधे
बोल श्याम आएंगे,
आएंगे श्याम आएंगे, राधे राधे बोल श्याम आएंगे, आएंगे श्याम आएंगे, राधे राधे बोल श्याम आएंगे, आएंगे श्याम आएंगे। सभी बोले
राधे राधे बोल श्याम आएंगे,
गाड़ी लगाएंगे अगर लेडीज नहीं है तो आएंगे श्याम आएंगे, राधे राधे बोल श्याम आएंगे, आएंगे श्याम आएंगे, राधे राधे बोल श्याम आएंगे, आएंगे श्याम आएंगे, राधे राधे बोल श्याम आएंगे, आएंगे श्याम आएंगे। गोविंद जय जय गोपाल जय जय,
ਕਿੱਧਰ ਵੜਨਾ?
गोविंद जय जय गोपाल जय जय,
गोविंद जय जय गोपाल
ਉੱਪਰ ਬੈਠਾਂਗੇ। ਹਾਂ, ਨਹੀਂ ਨਹੀਂ ਯਾਰ, ਉੱਪਰ ਕਿਉਂ ਜਾਣਾ? ਹਾਂਜੀ, ਦੇਖੋ ਇੱਥੇ ਇੱਕ ਛੋਟੇ ਜਿਹੇ ਕ੍ਰਿਸ਼ਨ ਜੀ ਵੀ ਆਏ ਹੈ। ਦੇਖੋ ਕਿੰਨੇ ਪਿਆਰੇ ਹੈ ਛੋਟੇ ਜਿਹੇ। ਹੈਲੋ ਬੱਚੇ, ਕਿੰਨੇ ਸੋਹਣੇ ਸੋਹਣੇ ਕਾਸਟਿਊਮ ਪਾ ਕੇ ਆਏ, ਕਿੰਨਾ ਪਿਆਰਾ ਲੱਗ ਰਿਹਾ ਹੈ। ਦੇਖੋ ਸੀ, आप हाथ उठा लेंगे इसके सामने से इसके कपड़े। ਆ ਦੇਖੋ ਕਿੰਨਾ ਪਿਆਰਾ ਬੱਚਾ, ਕਿੰਨੇ ਸੋਹਣੇ ਕੱਪੜੇ ਪਾ ਕੇ ਆਇਆ ਨਾ। ਹਲੋ ਜੀ, ਅਸੀਂ ਅੰਦਰ ਜਾਏ ਆ, ਆਪਣੀ ਹਾਜ਼ਰੀ ਲਵਾਏ ਆ ਔਰ ਹਾਜ਼ਰੀ ਦਾ ਸਬੂਤ ਆ ਟਿੱਕੇ ਆ ਜਿਹੜੇ ਔਰੇਂਜ ਔਰੇਂਜ ਹੈ ਸਾਡੇ ਲਾਏ ਆ ਮੱਥੇ ਤੇ ਪੰਡਿਤ ਜੀ ਨੇ। ਸਾਨੂੰ ਪਤਾ ਨਹੀਂ ਸੀਗਾ ਵੀ ਪਹਿਲਾਂ ਸਿਰਫ ਟਿੱਕੇ ਲਾਉਣੇ ਆ। ਅਸੀਂ ਸੋਚਿਆ ਵੀ ਸਾਨੂੰ ਚਰਨਾਮਤ ਮਿਲੂਗਾ, ਅਸੀਂ ਹੱਥ ਮੂਹਰੇ ਕਰਤੇ ਦੋਨੋਂ ਔਰ ਪੰਡਿਤ ਜੀ ਕਹਿੰਦੇ ਵੀ ਟਿੱਕੇ ਕੀ ਹੱਥਾਂ ਤੇ ਲਵਾਉਣੇ ਆ। ਆ ਲੋ ਜੀ, ਆ ਲੋ ਜੀ, ਆ ਗਏ ਸਾਡੇ ਘਰ ਦੇ ਬਾਕੀ ਮੈਂਬਰ ਵੀ ਆ ਗਏ। ਆ ਲੋ ਦੇਖੋ, ਇਹ ਭੇਟਾਂ ਗਾਉਣ ਲਈ ਸੱਦੇ ਗਏ ਸਪੈਸ਼ਲੀ। ਆ ਸਾਡੀ ਮੇਰੀ ਸਪੈਸ਼ਲ ਮਾਸੀ। ਮਾਸੀ, ਇੱਧਰ ਦੇਖੋ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਕਾਫੀ ਲੰਬੀ ਕਿਊ ਹੈ, ਦੇਖ ਲਓ, ਅੰਦਰ ਜਾਣ ਵਾਸਤੇ ਜਗ੍ਹਾ ਨਹੀਂ ਹੈ ਅੰਦਰ। ਆ ਲੋ ਜੀ, ਬੀਬੀਆਂ ਲੱਗ ਗਈਆਂ ਲੰਗਰ ਵਾਲੀ ਲਾਈਨ ਦੇ ਵਿੱਚ, ਕਿਤੇ ਲੰਗਰ ਮੁੱਕ ਨਾ ਜਾਏ ਇਸ ਲਈ ਸਾਨੂੰ ਕਾਹਲੀ ਆ। ਕਿਹੜੀ ਮਾਤਾ ਰਾਣੀ ਦਾ ਮੰਦਿਰ ਆ ਵੀ ਨਾਲ ਦਵਾਈ ਚ ਦੱਸਿਆ
ਰੱਖ ਲਓ।
ਨਾਲ ਦਵਾਈ ਵਾਲੀ ਮਾਤਾ ਜੀ ਦਾ ਦਰਸ਼ਨ ਦਿਓ। ਨਹੀਂ ਨਹੀਂ, ਮਾਤਾ ਜੀ ਦਾ ਪਿਛਲਾ ਗੇਅਰ। ਅੱਗੇ ਕਹਿੰਦੇ ਵੀ ਮਾਤਾ ਜੀ ਪਿੱਛੇ ਲਾਓ, ਕਹਿੰਦੇ ਮਾਤਾ ਜੀ ਦਾ ਪਿਛਲਾ ਗੇਅਰ ਖਰਾਬ ਹੁਆ ਹੈ।
ਬੈਕ ਨਹੀਂ ਜਾਂਦੀ ਗੱਡੀ।
ਮਾਤਾ ਜੀ ਬੈਕ ਗੇਅਰ ਨਹੀਂ ਜਾਂਦੇ।
ਕਹਿੰਦਾ ਕੋਈ ਨਹੀਂ, ਅਗਲੇ ਗੇਅਰ ਚ ਪਾ ਕੇ ਰੱਖੋ।
ਕਿੱਦਾਂ ਕਿੱਦਾਂ ਕੀ ਕਿਹਾ? ਸੁਣਿਆ ਨਹੀਂ ਜਾਇਓ, ਸੁਣਿਆ ਸੁਣਿਆ ਨਹੀਂ ਮੈਨੂੰ, ਸੁਣਿਆ ਨਹੀਂ ਕੁਛ ਨਹੀਂ।
थोड़ी देर में कंप्लेन करना शुरू कर देंगे, तो थोड़ा सा वॉल्यूम प्लीज डाउन रखिए, प्लीज।
जितना वहाँ था उतना तो है ही नहीं भैया। वॉल्यूम वॉल्यूम ही ਕਹਿੰਦੀ ਜਿਤਨਾ ਵਹਾਂ ਥਾ ਉੱਥੇ ਏਦਾਂ ਲੱਗਦਾ ਸੀ ਇਹਦੇ ਕੁੱਕੜਾਂ ਦੇ ਖੁੱਡੇ 'ਚ ਬਹਿ ਗਈਆਂ ਹੋਵੇ ਕਤਰ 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 ਕਤਰ। ਉੱਥੇ ਨਾਲੋਂ ਤਾਂ ਘੱਟ ਹੀ ਆ।
ਉੱਥੇ ਜੀ ਲੰਗਰ ਲੱਗਿਆ, ਇੱਥੇ ਲਾਈਨ 'ਚ ਲੱਗੇ ਹੋਏ ਆ ਤੇ ਉਹ ਲੰਗਰ ਚੱਲ ਰਿਹਾ ਤੇ ਬਸ ਆਪਾਂ ਲੱਗ ਗਏ ਆ ਲੰਗਰ ਦੇ, ਪਹੁੰਚ ਜਾਣਾ ਬਸ ਥੋੜੀ ਦੇਰ 'ਚ। ਲੋ ਜੀ, ਭਰਿਆ ਪਿਆ ਅੰਦਰ ਤੇ ਜਗ੍ਹਾ ਹੈ ਨਹੀਂ ਲੰਗਰ ਛਕਣ ਲਈ। ਲ- ਲ- ਲੰਗਰ ਲੰਗਰ ਸਫਲ ਹੋ ਗਿਆ। ਨਾਲ ਦਵਾਈ ਵਾਲੀ ਮਾਤਾ ਜੀ खुद आई है भोग लगाने। शेर को लेके, शेर की शेर के दर्शन करो।
ਮੈਂ ਕਿਹਾ ਮਾਤਾ ਦਾ ਹੀ ਸ਼ੇਰ ਹੈ। ਸ਼ੇਰ ਪੇ ਸਵਾਰ ਹੋ ਕੇ ਆਜੋ ਸ਼ੇਰਾਂ ਵਾਲੀ।
ਐਕਚੁਅਲੀ ਉਹ ਸਾਈਡ ਤੋਂ ਆ ਕੇ ਅੱਗੇ ਨਿਕਲ ਰਹੇ ਸੀ ਸਾਰੇ। ਜੇ ਸ਼ੇਰ ਅੱਗੇ ਨਾ ਹੁੰਦਾ, ਆਪਣੀ ਵਾਰੀ ਹਾਲੇ ਵੀ ਨਹੀਂ ਸੀ ਆਣੀ। ਸਹੀ ਗੱਲ ਹੈ। ਆ ਲੋ ਜੀ, ਲੰਗਰ ਪਾ ਲਿਆ ਯਾਰ। ਰਾਜਮਾ ਆ, ਆਲੂ ਪਨੀਰ, ਪੂੜੀਆਂ, ਛੋਲੇ। ਨਹੀਂ, ਛੋਲੇ ਨਹੀਂ ਆ, ਆਲੂ ਪਨੀਰ ਆ, ਨਾਲ ਰਾਜਮਾ, ਨਾਲ ਚੌਲ ਤੇ ਚਟਨੀ, ਰਾਇਤਾ। ਕੀ ਬਾਤ ਹੈ ਵੀ! ਹੁਣ ਆ ਰਿਹਾ ਮੂੰਹ 'ਚ ਪਾਣੀ ਤੇ ਸਬਰ ਨਹੀਂ ਹੋ ਪਾ ਰਿਹਾ ਤੇ ਪਹਿਲਾਂ ਅਸੀਂ ਛਕ ਲਈਏ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਗਾਂਹ ਜਾਰੀ ਕਰਦੇ ਹਾਂ। ਅੱਜ ਕੋ ਬਾਕੀਆਂ ਨੇ ਤਾਂ ਅੱਧਾ ਅੱਧਾ ਕਰ ਵੀ ਲਿਆ ਜਿਹੜੇ ਮੇਰੇ ਨਾਲ ਬੈਠੇ ਸੀ। ਹਾਂਜੀ, ਅਸੀਂ ਲੰਗਰ ਛਕ ਲਿਆ। ਹੁਣ ਏਦਾਂ ਫਰੂਟ ਦਾ ਪ੍ਰਸ਼ਾਦ ਵੀ ਮਿਲਿਆ ਆ ਤੇ ਪਰ ਹਾਲੇ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਆ ਰਹੀਆਂ ਆ, ਲਾਈਨਾਂ ਹੀ ਲੱਗੀਆਂ ਹੋਈਆਂ ਤੇ ਲੰਗਰ ਬਹੁਤ ਵਧੀਆ ਬਣਿਆ ਸੀਗਾ। ਬਹੁਤ ਵਧੀਆ ਲੱਗਾ, ਬਹੁਤ ਮਜ਼ਾ ਆਇਆ ਲੰਗਰ ਛਕ ਕੇ। ਓਕੇ ਜੀ। ਕੱਲ ਨਾ ਉੱਥੇ ਤੁਹਾਨੂੰ ਮੇਲੇ 'ਚ ਹਵਾ ਹਵਾ ਲੱਗ ਗਈ।
ਹਾਂ, ਮੇਰੇ ਤੋਂ ਸਿਰ ਤੋਂ ਹਵਾ ਨਹੀਂ ਝੱਲ ਹੁੰਦੀ ਬਸ।
ਹਨਾ? ਨਹੀਂ ਚੱਲਦੀ ਉਹ ਤਾਂ ਵੀ ਤੁਹਾਡੇ ਸਾਨੂੰ ਇਹ ਇੰਨੀ ਠੰਡ ਨਹੀਂ ਲੱਗਦੀ ਕਰਕੇ ਅਸੀਂ ਹੁਣ ਗਿੱਝੇ ਹਾਂ।
ਹਾਂਜੀ ਹਾਂਜੀ।
ਤੁਹਾਨੂੰ ਹਲਕੀ ਜਿਹੀ ਵੀ ਠੰਡ ਵੀ ਜ਼ਿਆਦਾ ਲੱਗਦੀ।
ਹਾਂਜੀ।
ਗਾਂਹ ਤੋਂ ਹੁਣ ਕਿਤੇ ਜਾਓਗੇ ਤਾਂ ਬਚ ਬਚਾ ਕੇ।
ਆਹੋ, ਨਹੀਂ ਨਹੀਂ, ਮੈਂ ਹਾਂ, ਮੇਰੇ ਕੋਲ ਠੀਕ ਮੈਂ ਲਈ, ਮੈਂ ਕਿਹਾ ਚੱਲ ਇੰਨਾ ਤਾਂ ਨਹੀਂ ਕਿਤੇ।
ਹੁਣ ਤਾਂ ਠੰਡ ਵਧਣੀ ਆ, ਘਟਣੀ ਨਹੀਂ। ਹਾਂ
ਕੱਲ ਇੱਕ ਹਵਾ ਜਿਹੜੀ ਬਹੁਤ ਵਗਦੀ ਸੀ।
ਹਾਂ ਹਾਂ ਨਹੀਂ, ਉਹ ਤਾਂ ਤਾਂ ਹੀ ਕਿਹਾ ਵੀ ਅੱਗੇ ਤੋਂ ਤੁਸੀਂ ਨਾ ਬਚ ਬਚਾ ਕੇ ਨਿਕਲਿਓ।
ਤਾਂ ਹੀ ਫਿਰ ਮੈਂ ਅੱਜ
ਦਵਾਈ ਲਈ ਆ?
ਹਾਂ, ਦਵਾਈ ਖਾ ਕੇ ਫਿਰ ਮੈਂ ਲੰਮੀ ਪਈ ਘੜੀ।
ਹਿੰਮਤ ਆ ਫੇਰ ਵੀ ਪਹੁੰਚ ਗਏ ਆ, ਹਨਾ? ਚਲੋ, ਨਿਆਣੇ ਅੱਜ ਸਕੂਲ ਗਏ ਸੀ?
ਫਿਰ ਵੀ ਚੱਲ ਮੰਮੀ ਜਾਇਆ ਤੇ ਦਵਾਈ ਲੈ।
ਸਕੂਲ ਖੁੱਲ ਗਏ ਅੱਜ?
ਠੀਕ ਹੈ, ਹਾਂਜੀ।
ਹਾਂ, ਅੱਜ ਖੁੱਲ ਗਏ ਸਕੂਲ।
ਗਏ ਸੀ ਸਕੂਲੇ।
ਹਾਂ, ਚਲੋ। ਉਹ ਲੋ, ਚਾਹ ਆ ਗਈ ਆ। ਮੇਰੀ ਭੈਣ ਚਾਹ ਲੈ ਆਈ ਆ।
ਚੜ ਗਿਆ ਬੁਖਾਰ, ਮੈਂ ਦਿੱਤੀਆਂ ਦੋ ਪੈਰਾਸੀਟਾਮੋਲ ਦੀਆਂ ਗੋਲੀਆਂ।
ਹਾਂ।
ਮੈਂ ਕਿਹਾ ਮਾਤਾ ਤੂੰ ਜਾ ਕੇ ਪੈ, ਇਹ ਪੈ ਗਈ ਉੱਪਰ, ਮੈਂ ਪੈ ਗਈ ਥੱਲੇ ਸੋਫੇ ਤੇ।
ਹਾਂ। ਅੱਛਾ ਅੱਛਾ, ਸੋ ਉੱਪਰ ਥੱਲੇ ਵੀ ਆ ਤੁਹਾਡਾ ਸੋਫਾ?
ਮੰਮੀ ਬੈੱਡ ਤੇ ਉੱਪਰ ਜਾ ਕੇ ਪੈ ਗਈ।
ਏਦਾਂ ਗਏ ਨਾ ਕਹਿੰਦੇ ਬਸ।
ਹਾਂ, ਬਸ ਮੈਂ ਮਾਤਾ ਕੈਂਪ ਕੀਤੀ, ਮੈਂ ਥੋੜੀ ਜਿਹੀ ਹੋਈ, ਮੈਨੂੰ ਤਾਂ ਨਿਆਣਿਆਂ ਨੇ ਸੌਣ ਹੀ ਨਹੀਂ ਦਿੱਤਾ।
ਅੱਛਾ, ਤੇ
ਇਹ ਮੰਮੀ ਮਾਸੀ ਦਾ ਫੋਨ ਆ ਗਿਆ, ਇਹ ਮੰਮੀ ਤੇਰਾ ਫੋਨ ਵੱਜਦਾ।
ਲੈ ਮੰਮ- ਮਾਸੀ ਦੇ ਫੋਨ ਤੇ ਨਹੀਂ ਉਠਾਇਆ ਉਹਨਾਂ ਨੇ, ਪਰ ਉਹਨੂੰ ਮੈਂ ਕਿਹਾ ਸੀ ਨਾ ਹੈ
ਕਿਹਾ ਉਹਨੇ ਕਿਹਾ, ਮੈਂ ਕਿਹਾ ਉਹਨੂੰ ਕਿਹਾ ਮੈਂ ਉਹਨੂੰ ਕਿਹਾ ਕਹਿੰਦੇ ਸੁੱਤੀ ਆ।
ਆ। ਨਹੀਂ ਸਹੀ ਆ, ਉਹਨੇ ਕਿਹਾ ਸੀਗਾ ਵੀ ਸੁੱਤੀ ਆ। ਮੈਂ ਕਿਹਾ ਵੀ ਨਾ ਉਠਾਈ, ਉੱਠੂਗੀ ਤਾਂ ਕਹਿੰਦੀ ਮਾਸੀ ਕਹਿੰਦੀ ਜ਼ਰੂਰੀ ਗੱਲ ਕਰਨੀ ਆ, ਫੋਨ ਕਰ ਲੈ। ਕਹਿੰਦਾ ਠੀਕ ਆ।
ਇਹ ਕਿਹੜੀ ਭੇਟ ਬੋਲਣੀ
ਇਹ ਦੇਖ ਐਨ ਕੋ
ਮੈਂ ਕਿਹਾ ਉੱਥੇ ਤਾਂ ਅਗਲੇ ਬਾਜੇ ਕੀ ਬ- ਲ- ਬ- ਬੀਨਾ ਲੈ ਕੇ ਬੈਠੇ ਅਗਲੇ, ਆਇਓ ਬੜੇ ਬੜੇ
ਸਪੇਰੇ ਕੱਢਣੇ ਆ, ਬੀਨਾ ਲੈ ਕੇ ਬੈਠੇ ਆ। ਹੈਂ?
ਸਪੇਰਿਆਂ ਦੇ ਤਾਂ ਪਤਾ ਨਹੀਂ ਕੱਢਣਗੇ ਕਿ ਨਹੀਂ ਕੱਢਣਗੇ।
ਨੇ ਤੂੰਬੀ ਤੇ ਭੇਟ ਗਾਉਣੀ ਆ ਅੱਜ ਤਾਂ ਕਹਿੰਦੀ ਸੀ। ਗੱਲ ਸੁਣ, ਇਹ ਤਾਂ ਕਹਿੰਦੀ ਅੱਜ ਤੂੰਬੀ ਤੇ ਭੇਟ ਗਾਉਣੀ ਆ।
ਤੂੰ? ਮੇਰੇ ਅਹ, ਕਲਾਕਾਰ ਤਿਆਰ ਹੋਏ ਸੀ, ਮੈਂ ਕਿਹਾ ਆਰਾਮ ਨਾਲ ਘਰ ਟਿਕੋ।
ਰੋਏ ਨੀ ਤੇਰੇ ਕਲਾਕਾਰ?
ਨਹੀਂ,
ਨਹੀਂ, ਸਹੀ ਆ। ਆ ਤੇ ਰਸ਼ ਕਿੰਨਾ ਆ, ਕੋਈ ਬਹਿੰਦਾ ਨਹੀਂ ਇੱਥੇ, ਸਭ ਬਸ ਤੁਰੇ ਫਿਰਦੇ ਆ, ਰੌਲਾ ਰੂਲਾ ਪਾਈ ਜਾਂਦੇ ਆ। ਮੰਮੀ ਤੋਂ ਲੈ ਲਾ ਭੇਟ, ਤੋਂ ਕੱਟ ਕਢਾ ਲੈ ਭੇਟ। ਕੱਢੀ ਮੰਮੀ,
ਆ ਭੇਟ ਆ ਜਾ, ਮੈਂ ਡੈਰੀ ਲਾਈ ਹੋ ਨਾ, ਮੈਂ ਮੈਂ ਜਗਰਾਤਿਆਂ ਤੇ ਜਾਂਦੀ, ਮੇਰੇ ਕੋ ਕਿੱਥੋਂ ਆ ਗਈ ਆ ਭੇਟ?
ਪ੍ਰੋਗਰਾਮ ਬੁੱਕ ਨਹੀਂ ਕਰਦੀ ਤੁਸੀਂ ਕਰਾ ਕਿੱਦਾਂ ਸਾਡੇ ਨਹੀਂ, ਜਿੱਧਰ ਸਾਡਾ ਚੱਲਦਾ ਬੋਲੀਆਂ ਤੇ ਸੱਦ ਤੇ ਬੋਲੀਆਂ ਤੇ ਪਹੁੰਚ ਚਾਹੀਦਾ।
ਸਾਡੀ ਫੁੱਲ ਬੁਕਿੰਗ ਆ, ਸਾਡੀ ਫੁੱਲ ਬੁਕਿੰਗ ਆ। ਉੱਪਰ ਤੇ ਅਸੀਂ ਅਸੀਂ ਉੱਭਰਦੇ ਕਲਾਕਾਰ।
ਸੁਣ ਤੇ ਸਹੀ, ਬੋਲੀਆਂ ਤੇ ਸੱਦ ਤੇ ਬੋਲੀਆਂ ਤੇ ਚੱਲ ਜਾਈਦਾ ਹੈ।
ਹਾਂ, ਹੁਣ ਮਾਸਟਰ ਸਲੀਮ ਨਹੀਂ ਜਾਂਦਾ, ਉਹ ਕੋਈ ਜਗਰਾਤਾ ਨਹੀਂ ਛੱਡਦਾ।
ਭੇਟਾਂ ਲਈ ਸੱਦਦੇ ਸੀ ਉੱਥੇ ਚੱਲ ਜਾਈਦਾ ਹੈ। ਸਾਡਾ ਸਹੀ ਹੈ। ਡੈਰੀ ਕਿਹੜੀ ਅੱਜ ਭੇਟਾਂ ਵਾਲੀ ਦੀ ਥਾਂ ਕਿਤੇ ਸੁਹਾਗਾਂ ਵਾਲੀ ਤਾਂ ਨਹੀਂ ਲੈ
ਦੇਖ ਕੱਢ ਕੇ ਫੁੱਲਾਂ ਦਾ ਬਣਾਇਆ।
ਸੁਹਾਗ ਘੋੜੀਆਂ ਬਾਬਾ ਅਹ, ਕ੍ਰਿਸ਼ਨਾ ਦੀਆਂ ਗਾਈਆਂ।
ਦਿੰਦੇ ਆ। ਦੁਬਾਰਾ ਲੈ ਚਰਨਾਮਤ ਮਿਲ ਰਿਹਾ ਜੀ ਹੁਣ। ਆ ਲਓ, ਮੈਨੂੰ ਵੀ ਦਿਓ ਜੀ ਚਰਨਾਮਤ। ਹੈਲੋ, ਆ ਲੋ ਜੀ, ਆਪਾਂ ਚੱਲੇ ਹੁਣ ਮੱਥਾ ਟੇਕ ਕੇ ਘਰ ਨੂੰ। ਦੁਬਾਰਾ ਮੱਥਾ ਟੇਕਣ ਆਏ ਆ ਤਾਂ ਕਿ ਇੱਥੇ।
ਪੰਡਿਤ ਜੀ, ਪੰਡਿਤ ਜੀ।
ਹਾਂਜੀ, ਹੁਣ ਸਟਰਗਲ ਸ਼ੁਰੂ ਹੋਊਗਾ ਜੁੱਤੀਆਂ ਲੱਭਣ ਦਾ, ਕਿਉਂਕਿ ਜੁੱਤੀਆਂ ਇੱਥੇ ਬਹੁਤ ਜ਼ਿਆਦਾ ਜਨਤਾ ਦੀਆਂ ਪਈਆਂ ਤੇ ਪਤਾ ਨਹੀਂ ਲੱਗਣਾ ਸਾਡੀਆਂ ਕਿੱਥੇ। ਚਲੋ ਜੀ, ਦਰਸ਼ਨ ਹੋ ਗਏ, ਲੰਗਰ ਹੋ ਗਿਆ, ਸਭ ਭਜਨ ਕੀਰਤਨ ਸੁਣ ਲਿਆ ਤੇ ਹੁਣ ਚਲੀਏ ਘਰ ਨੂੰ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਡੇ ਇਸ ਵਲੌਗ ਦੀ ਇੱਥੇ ਹੀ ਅਸੀਂ ਸਮਾਪਤੀ ਕਰਦੇ ਹਾਂ। ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ। ਇਹ ਰਹਿ ਗਿਆ ਸੀ।
ਆ ਵਧੀਆ ਸੀ।
ਓਕੇ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਓਕੇ, ਬਾਏ ਬਾਏ, ਆਜੋ।